ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੁਸ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਸਭ ਨੂੰ ਕਰਾਉਣ ਜਾ ਰਿਹਾ ਹਾਂ ਸੰਗਰੂਰ ਵੱਡੇ ਚੌਂਕ ਦਾ ਦ੍ਰਿਸ਼। ਤਾਂ ਇਹ ਤੁਹਾਨੂੰ ਮਿਲ ਸਕਦਾ ਹੈ ਤੁਹਾਡੇ ਛੁੱਟੀਆਂ ਦੇ ਕੰਮ ਦੇ ਵਿੱਚ, ਤਾਂ ਇਸ ਦੇ ਲਈ ਮੈਂ ਇਹ ਤੁਹਾਡੇ ਲਈ essay ਲੈ ਕੇ ਆਇਆ ਹਾਂ। ਤਾਂ ਚਲੋ ਹੁਣ ਆਪਾਂ ਇਸ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਮੈਂ ਸੰਗਰੂਰ ਸ਼ਹਿਰ ਵਿੱਚ ਰਹਿੰਦਾ ਹਾਂ। ਸੰਗਰੂਰ ਦਾ ਵੱਡਾ ਚੌਂਕ ਸ਼ਹਿਰ ਦਾ ਕੇਂਦਰ ਬਿੰਦੂ ਹੈ। ਇਸ ਨੂੰ ਵਿਜੇ ਚੌਂਕ ਵੀ ਕਿਹਾ ਜਾਂਦਾ ਹੈ। ਇਹ ਬਹੁਤ ਵਿਅਸਤ ਅਤੇ ਭੀੜ ਭਾੜ ਵਾਲਾ ਸਥਾਨ ਹੈ। ਇਸ ਦੇ ਨੇੜੇ ਕਿਲ੍ਹਾ ਮਾਰਕੀਟ ਅਤੇ ਚੌਰਾਹਾ ਬਣਦਾ ਹੈ, ਜੋ ਕਿ ਪਟਿਆਲਾ ਗੇਟ, ਸੁਨਾਮੀ ਗੇਟ, ਕਚਹਿਰੀ ਅਤੇ ਬੱਸ ਸਟੈਂਡ ਵੱਲ ਨੂੰ ਆਉਂਦਾ ਹੈ। ਇਹ ਸੰਗਰੂਰ ਸ਼ਹਿਰ ਦਾ ਮਹੱਤਵਪੂਰਨ ਚੌਂਕ ਹੈ। ਇਸ ਦੇ ਨੇੜੇ SBI ਅਤੇ ਇੱਕ ਪਾਸੇ ਪੁਲਿਸ ਥਾਣਾ ਹੈ। ਸ਼ਹਿਰ ਦੀਆਂ ਨਾਮੀ ਦੁਕਾਨਾਂ ਇਸ ਜਗ੍ਹਾ 'ਤੇ ਮੌਜੂਦ ਹਨ। ਸ਼ਹਿਰ ਦਾ ਕੇਂਦਰ ਬਿੰਦੂ ਹੋਣ ਕਾਰਨ ਇੱਥੇ ਹਰ ਸਮੇਂ ਚਹਿਲ ਕਦਮੀ ਹੁੰਦੀ ਹੈ। ਇਹ ਸੰਗਰੂਰ ਸ਼ਹਿਰ ਦੀ ਪਹਿਚਾਣ ਹੈ। ਸ਼ਹਿਰ ਦੇ ਕਿਸੇ ਵੀ ਬਾਜ਼ਾਰ ਵਿੱਚ ਜਾਣ ਵਾਲੇ ਲੋਕ ਪਹਿਲਾਂ ਇੱਥੇ ਪਹੁੰਚਦੇ ਹਨ। ਸ਼ਾਮ ਨੂੰ ਇੱਥੇ ਬਲਦੀਆਂ ਲਾਈਟਾਂ ਇੱਥੇ ਆਉਣ ਜਾਣ ਵਾਲਿਆਂ ਦਾ ਮਨ ਮੋਹ ਲੈਂਦੀਆਂ ਹਨ। ਬਾਜ਼ਾਰ ਵਿੱਚ ਜਾਣ ਵਾਲੀਆਂ ਸਵਾਰੀਆਂ ਰਿਕਸ਼ੇ ਵਾਲੇ ਜਾਂ ਆਟੋ ਵਾਲਿਆਂ ਨੂੰ ਬੜੇ ਚੌਂਕ ਦਾ ਹੀ ਪਤਾ ਦੱਸਦੀਆਂ ਹਨ। ਇਸ ਤਰ੍ਹਾਂ ਸਾਡੇ ਸ਼ਹਿਰ ਸੰਗਰੂਰ ਦਾ ਵੱਡਾ ਚੌਂਕ ਸਭ ਨੂੰ ਚੰਗਾ ਲੱਗਦਾ ਹੈ। ਤਾਂ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਲਈ ਧੰਨਵਾਦ।